ਹੈਲੋ, ਹਾਂਜੀ, Sat Sri akal ji ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ Noor Maan vlog ਦੇ ਵਿੱਚ। ਹੋਰ ਸੁਣਾਓ ਜੀ, ਕੀ ਹਾਲ ਚਾਲ ਆ? ਠੀਕ ਠਾਕ, ਵਧੀਆ? ਉਮੀਦ ਹੈ ਜੀ ਤੁਸੀਂ ਸਾਰੇ ਜਣ ਠੀਕ ਹੋਵੋਗੇ, ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਲਓ ਜੀ, ਇੱਥੇ ਹੁਣ ਆਪਾਂ ਬਣਾ ਰਹੇ ਸੀ ਸੂਜੀ ਤੋਂ ਇੱਕ ਮਠਿਆਈ। ਤੇ ਅੱਜ ਅਰਸ਼ਨੂਰ ਨੂੰ ਛੁੱਟੀ ਸੀ ਸੈਕਿੰਡ ਸੈਚਰਡੇ ਦੀ, ਯਾਨੀ ਕਿ ਦਿਨ ਹੈਗਾ ਜੀ ਅੱਜ ਸ਼ਨੀਵਾਰ ਦਾ, ਤੇ ਦੂਜੇ ਸ਼ਨੀਵਾਰ ਦੀ ਅਰਸ਼ਨੂਰ ਨੂੰ ਛੁੱਟੀ ਸੀਗੀ। ਤੇ ਉਹ ਅੱਜ ਘਰੇ ਸੀਗਾ ਤੇ ਉਹ ਕਹਿੰਦਾ ਵੀ ਮੰਮਾ ਮੈਨੂੰ ਕੁਛ ਬਣਾ ਦਿਓ ਖਾਣ ਵਾਸਤੇ। ਤੇ ਮੈਨੂੰ ਕਾਫੀ ਦਿਨ ਹੋ ਗਏ ਉਹਨੂੰ ਕਹੀ ਜਾਂਦੀ ਨੂੰ ਵੀ ਜਿੱਦਣ ਤੈਨੂੰ ਛੁੱਟੀ ਹੋਈ ਉਸ ਦਿਨ ਬਣਾ ਕੇ ਦਊਂਗੀ। ਤੇ ਹੁਣ ਆਪਾਂ ਦੁਪਹਿਰ ਦਾ ਟਾਈਮ ਹੋ ਗਿਆ ਸੀ ਇੱਥੇ, ਤੇ ਹੁਣ ਆਪਾਂ ਲੱਗ ਗਏ ਸੀ ਬਣਾਉਣ। ਤੇ ਉਧਰ ਆਪਾਂ ਇੱਕ ਸਾਈਡ ਰੱਖ ਦਿੱਤੀ ਹੈਗੀ ਆ ਚਾਹਣੀ ਬਣਨ ਵਾਸਤੇ ਚਾਸ਼ਨੀ। ਚਾਸ਼ਨੀ ਵੈਸੇ ਪਹਿਲਾਂ ਦੀ ਪਈ ਸੀ ਕਿ ਪਰਸੋਂ ਵੀ ਮੈਂ ਕੋਈ ਰੈਸਪੀ ਬਣਾਈ ਸੀਗੀ ਤੇ ਉਹ ਵਾਲੀ ਪਈ ਸੀ, ਉਹੀ ਗਰਮ ਕਰਦੇ ਹਾਂ। ਥੋੜ੍ਹੀ ਜਿਹੀ ਖੰਡ ਮੈਂ ਹੋਰ ਪਾਈ ਉਹਦੇ 'ਚ, ਥੋੜ੍ਹਾ ਜਿਹਾ ਪਾਣੀ ਪਾਇਆ ਬਸ। ਤੇ ਇੱਧਰ ਦੂਸਰੀ ਸਾਈਡ ਆਪਾਂ ਲੈ ਲਿਆ ਜੀ ਥੋੜ੍ਹਾ ਜਿਹਾ ਦੇਸੀ ਘਿਓ, ਇੱਕ ਚਮਚ ਦੇਸੀ ਘਿਓ ਦਾ ਲੈ ਲਿਆ। ਤੇ ਹੁਣ ਆਪਾਂ ਘਿਓ ਗਰਮ ਕਰਦੇ ਹਾਂ ਜੀ। ਤੇ ਹਾਂਜੀ, ਆਪਾਂ ਹੁਣ ਜਿਹੜਾ ਆਪਣਾ ਘਿਓ ਸੀਗਾ ਉਹ ਗਰਮ ਹੋ ਚੁੱਕਿਆ ਤੇ ਹੁਣ ਆਪਾਂ ਇਹਦੇ ਵਿੱਚ ਪਾਉਣੇ ਆ ਸੂਜੀ। ਤੇ ਸੂਜੀ ਆਪਾਂ ਜਿਹੜੇ ਕੱਪ ਨਾਲ ਮਿਣ ਕੇ ਪਾ ਰਹੇ ਹਾਂ ਤੇ ਉਸੇ ਕੱਪ ਦੇ ਨਾਲ ਹੀ ਆਪਾਂ ਬਾਕੀ ਸਮਾਨ ਜਿਹੜਾ ਮਿਣ ਕੇ ਪਾਉਣਾ। ਇਹ ਵਾਲੇ ਕੱਪ ਮੈਂ ਪੌਣਾ ਕੱਪ ਸੂਜੀ ਦਾ ਲਿਆ ਜੀ ਇਹਦੇ ਵਿੱਚ। ਤੇ ਹੁਣ ਆਪਾਂ ਸੂਜੀ ਜਿਹੜੀ ਆ ਭੁੰਨ ਲੈਂਦੇ ਹਾਂ। ਤੇ ਪਰ ਸੂਜੀ ਦਾ ਜਿਹੜਾ ਕਲਰ ਉਹ ਚੇਂਜ ਨਹੀਂ ਹੋਣਾ ਚਾਹੀਦਾ, ਇੰਨਾ ਧਿਆਨ ਰੱਖਣਾ ਆਪਾਂ। ਤੇ ਜਿਹੜਾ ਸੇਕ ਆ ਬਿਲਕੁਲ ਘੱਟ ਹੋਣਾ ਚਾਹੀਦਾ। ਤੇ ਆਪਾਂ ਬਿਲਕੁਲ ਘੱਟ ਸੇਕ ਦੇ ਉੱਪਰ ਇਹਨੂੰ ਭੁੰਨਦੇ ਹਾਂ ਤੇ ਜ਼ਿਆਦਾ ਸੇਕ ਨਹੀਂ ਲਵਾਉਣਾ ਹੈਗਾ। ਤੇ ਬਸ ਹੁਣ ਆਪਾਂ ਇਹਦੇ ਵਿੱਚ ਨਾਲ ਹੀ ਪਾ ਲੈਂਦੇ ਹਾਂ ਜੀ ਨਾਰੀਅਲ ਦਾ ਬਰਾਦਾ, ਬੂਰਾ, ਯਾਨੀ ਕਿ ਨਾਰੀਅਲ ਦਾ ਬੂਰਾ। ਤੇ ਜੇਕਰ ਤੁਹਾਡੇ ਕੋਲ ਨਹੀਂ ਹੈ ਤਾਂ ਇਹਨੂੰ ਸਕਿਪ ਵੀ ਕਰ ਸਕਦੇ ਹੋ, ਪਰ ਇਹ ਸਿਰਫ ਆਪਾਂ ਪਾਇਆ ਹੈਗਾ ਡੇਢ ਚਮਚ, ਤੇ ਇਹਦੇ ਨਾਲ ਜਿਹੜਾ ਟੇਸਟ ਆ ਉਹ ਥੋੜ੍ਹਾ ਜਿਹਾ ਜ਼ਿਆਦਾ ਵਧੀਆ ਆਉਂਦਾ। ਤੇ ਇਸ ਦੇ ਨਾਲ ਹੀ ਆਪਾਂ ਪਾ ਲਿਆ ਸੀਗਾ ਦੋ ਚਮਚ ਮਿਲਕ ਪਾਊਡਰ। ਤੇ ਹੁਣ ਆਪਾਂ ਇਹਨਾਂ ਤਿੰਨਾਂ ਚੀਜ਼ਾਂ ਨੂੰ ਮਿਕਸ ਕਰ ਦਿੰਦੇ ਹਾਂ ਜੀ ਚੰਗੀ ਤਰ੍ਹਾਂ। ਮਿਕਸ ਕਰਕੇ ਤੇ ਆਪਾਂ ਹੁਣ ਇਹਨਾਂ ਨੂੰ ਥੋੜ੍ਹਾ ਜਿਹਾ ਸੇਕ ਲਵਾਉਂਦੇ ਹਾਂ।
ਹਾਂਜੀ, ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾ ਲੈਂਦੇ ਹਾਂ ਜੀ ਦੁੱਧ। ਤੇ ਇਹ ਜਿਹੜਾ ਦੁੱਧ ਪਾਇਆ ਹੈਗਾ ਜੀ, ਇਹ ਨਾ ਤਾਂ ਜ਼ਿਆਦਾ ਗਰਮ ਆ ਤੇ ਨਾ ਜ਼ਿਆਦਾ ਠੰਡਾ ਹੈ। ਤੇ ਇਹਨੂੰ ਆਪਾਂ ਹੁਣ ਚੰਗੀ ਤਰ੍ਹਾਂ ਕਰ ਲੈਂਦੇ ਹਾਂ ਮਿਕਸ। ਚੰਗੀ ਤਰ੍ਹਾਂ ਹੁਣ ਆਪਾਂ ਇਹਨੂੰ ਸੇਕ ਲਵਾ ਲੈਂਦੇ ਹਾਂ। ਤੇ ਇਹ ਦੁੱਧ ਦਾ ਧਿਆਨ ਰੱਖਣਾ ਜੀ ਆਪਾਂ ਕਿ ਜਿੰਨਾ ਆਪਾਂ ਸੂਜੀ ਲਈ ਆ, ਜੇ ਇਹੀ ਕੱਪ ਆਪਾਂ ਇਹ ਪੌਣਾ ਕੱਪ ਜਾਣੀ ਕਿ ਸੂਜੀ ਦਾ ਲਿਆ ਸੀਗਾ, ਤੇ ਉਹੀ ਕੱਪ ਦੇ ਨਾਲ ਆਪਾਂ ਇੱਕ ਕੱਪ ਮਿਣ ਕੇ ਦੁੱਧ ਦਾ ਲੈ ਲਿਆ, ਜਾਣੀ ਕਿ ਪੌਣਾ ਕੱਪ ਸੂਜੀ ਦਾ ਤੇ ਇੱਕ ਕੱਪ ਜਿਹੜਾ ਆਪਾਂ ਦੁੱਧ ਦਾ ਪਾ ਲਿਆ। ਤੇ ਜਿਵੇਂ ਮਿਲਕ ਪਾਊਡਰ ਦੋ ਚਮਚ ਪਾਏ ਵਿੱਚ, ਦੋ ਚਮਚ ਡੇਢ ਚਮਚ ਆਪਾਂ ਜਿਹੜਾ ਨਾਰੀਅਲ ਦਾ ਬੂਰਾ ਪਾਇਆ ਹੋਇਆ, ਤੇ ਉਹ ਵਾਲਾ ਜਿਹੜਾ ਪਾਇਆ ਉਹ ਤੁਹਾਡੇ ਕੋਲ ਹੈ ਤਾਂ ਤੁਸੀਂ ਪਾ ਸਕਦੇ ਹੋ, ਜੇ ਕਰ ਤੁਹਾਡੇ ਕੋਲ ਨਹੀਂ ਹੈਗਾ ਤਾਂ ਤੁਸੀਂ ਸਕਿੱਪ ਵੀ ਕਰ ਸਕਦੇ ਹੋ। ਤੇ ਬਸ ਸਿਰਫ ਇੰਨਾ ਕਿ ਉਹਦੇ ਨਾਲ ਜਿਹੜਾ ਟੇਸਟ ਆ ਜ਼ਿਆਦਾ ਵਧੀਆ ਆਉਂਦਾ, ਨਹੀਂ ਤਾਂ ਤੁਸੀਂ ਇਕੱਲੇ ਸੂਜੀ ਤੋਂ ਵੀ ਬਣਾ ਸਕਦੇ ਹੋ। ਹਾਂਜੀ, ਲਓ ਜੀ, ਆਪਣੀ ਜਿਹੜੀ ਸੂਜੀ ਸੀ ਉਹ ਬਣ ਕੇ ਹੋ ਗਈ ਤਿਆਰ। ਤੇ ਹੁਣ ਆਪਾਂ ਇਹਨੂੰ ਕਿਸੇ ਅਲੱਗ ਭਾਂਡੇ ਦੇ ਵਿੱਚ ਕੱਢ ਲੈਂਦੇ ਹਾਂ, ਜਾਣੀ ਕਿ ਮੈਂ ਥਾਲ ਦੇ ਵਿੱਚ ਕੱਢ ਲਿਆ, ਕਿਉਂਕਿ ਇਹ ਜਿਹੜੀ ਕੜਾਈ ਸੀ ਇਹ ਗਰਮ ਸੀਗੀ ਤੇ ਜੇ ਮੈਂ ਇਹਦੇ ਵਿੱਚ ਹੀ ਰੱਖਦੀ ਤਾਂ ਫਿਰ ਉਹਨੇ ਛੇਤੀ ਠੰਡਾ ਨਹੀਂ ਹੋਣਾ ਸੀਗਾ। ਤੇ ਲਓ ਜੀ, ਆਪਾਂ ਥਾਲ ਦੇ ਵਿੱਚ ਕੱਢ ਲਿਆ। ਤੇ ਜਦੋਂ ਮੈਂ ਥਾਲ ਦੇ ਵਿੱਚ ਕੱਢਿਆ ਸੀ, ਉਸ ਤੋਂ ਪਹਿਲਾਂ ਥਾਲ ਨੂੰ ਨਾ ਕੋਈ ਘਿਓ ਤੇ ਨਾ ਕੋਈ ਰਿਫਾਇੰਡ ਕੁਛ ਵੀ ਨਹੀਂ ਲਗਾਇਆ, ਕਿਉਂਕਿ ਇਸੇ ਤਰ੍ਹਾਂ ਹੀ ਕੱਢ ਲਿਆ ਸੀ, ਕੋਈ ਵੀ ਤੇਲ ਜਾਂ ਘਿਓ ਨਹੀਂ ਲਗਾਉਣਾ ਹੈਗਾ। ਤੇ ਹੁਣ ਇਹਨੂੰ ਚਮਚ ਦੀ ਸਹਾਇਤਾ ਨਾਲ ਆਪਾਂ ਇਹਨੂੰ ਮੈਸ਼ ਕਰ ਲੈਂਦੇ ਹਾਂ, ਕਿਉਂਕਿ ਹਲੇ ਇਹ ਗਰਮ ਸੀ। ਤੇ ਆਪਾਂ ਇਹਨੂੰ ਥੋੜ੍ਹਾ ਜਿਹਾ ਬਸ ਚਮਚ ਦੀ ਨਾਲ ਇਹਨੂੰ ਮਸਲ ਲੈਂਦੇ ਹਾਂ ਜਦ ਤੱਕ ਇਹ ਥੋੜ੍ਹਾ ਜਿਹਾ ਠੰਡਾ ਹੋ ਜਾਊਗਾ। ਬਸ ਇੰਨਾ ਕੁ ਠੰਡਾ ਕਰਨਾ ਆਪਾਂ, ਤਾਂ ਕਿ ਆਪਾਂ ਜਦੋਂ ਇਹਨੂੰ ਹੱਥ ਦੇ ਨਾਲ ਇਸ ਤਰ੍ਹਾਂ ਇਹਨੂੰ ਮਸਲਾਂਗੇ ਤਾਂ ਆਪਣਾ ਜਿਹੜਾ ਹੱਥ ਨਾ ਸੜੇ। ਬਸ ਇੰਨਾ ਕੁ ਠੰਡਾ ਕਰ ਲੈਣਾ। ਤੇ ਲਓ ਜੀ, ਹੁਣ ਇਹ ਤਕਰੀਬਨ ਇੰਨਾ ਕੁ ਠੰਡਾ ਹੋ ਚੁੱਕਿਆ ਸੀ, ਕਿਉਂਕਿ ਮੈਂ ਇਹਨੂੰ ਹੱਥ ਦੇ ਵਿੱਚ ਲਾ ਕੇ ਦੇਖ ਲਿਆ ਸੀਗਾ ਵੀ ਮੈਂ ਹੁਣ ਇਹਨੂੰ ਹੱਥ ਨਾਲ ਮੈਸ਼ ਕਰ ਸਕਦੀ ਹਾਂ। ਤੇ ਹੁਣ ਆਪਾਂ ਇਹਨੂੰ ਹੱਥ ਨਾਲ ਚੰਗੀ ਤਰ੍ਹਾਂ ਮੈਸ਼ ਕਰ ਲੈਂਦੇ ਹਾਂ। ਤੇ ਬਾਕੀ ਜਦੋਂ ਆਪਾਂ ਇਹਨੂੰ ਚੰਗੀ ਤਰ੍ਹਾਂ ਮੈਸ਼ ਕਰ ਲਿਆ ਤਾਂ ਫਿਰ, ਕਿਉਂਕਿ ਜਦੋਂ ਆਪਾਂ ਹੈ ਨਾ ਇਹਦੇ ਤੋਂ ਮਠਿਆਈ ਤਿਆਰ ਕਰਦੇ ਹਾਂ, ਚਾਹੇ ਗੁਲਾਬ ਜਾਮਣਾ ਕੁਛ ਵੀ ਹੈ, ਕਿਉਂਕਿ ਫਿਰ ਉਹ ਫਟਦੇ ਨਹੀਂ ਜਿਹੜੇ ਆਪਾਂ ਪੇੜੇ ਬਣਾਵਾਂਗੇ। ਤੇ ਜੇ ਆਪਾਂ ਇਹਨੂੰ ਚੰਗੀ ਤਰ੍ਹਾਂ ਮੈਸ਼ ਨਾ ਕੀਤਾ ਤਾਂ ਫਿਰ ਉਹ ਫਟਣਗੇ। ਆਪਾਂ ਹਥੇਲੀ ਦੀ ਮਦਦ ਨਾਲ ਇਹਨੂੰ ਚੰਗੀ ਤਰ੍ਹਾਂ ਮੈਸ਼ ਕਰ ਲੈਂਦੇ ਹਾਂ।
ਤੇ ਬਾਕੀ ਜਦੋਂ ਆਪਾਂ ਪ੍ਰੋਪਰ ਸਹੀ ਸੂਜੀ ਤੇ ਦੁੱਧ ਹਨਾ ਮਿਣ ਕੇ ਪਾਵਾਂਗੇ, ਜੇ ਆਪਾਂ ਇੱਕ ਕੌਲੀ ਪੌਣੀ ਇੱਕ ਕੌਲੀ ਯਾਨੀ ਕਿ ਪਾਈ ਆ ਸੂਜੀ ਦੀ, ਤਾਂ ਆਪਾਂ ਦੁੱਧ ਥੋੜ੍ਹਾ ਜਿਹਾ ਕੌਲੀ ਤੋਂ ਵੱਧ ਪਾਵਾਂਗੇ। ਅਗਰ ਆਪਾਂ ਪੌਣੀ ਕੌਲੀ ਸੂਜੀ ਦੀ ਪਾਈ ਆ ਤਾਂ ਪੂਰੀ ਇੱਕ ਕੌਲੀ ਆਪਾਂ ਦੁੱਧ ਦੀ ਪਾਵਾਂਗੇ ਵਿੱਚ। ਜੇ ਇੱਕ ਕੱਪ ਆਪਾਂ ਯਾਨੀ ਕਿ ਸੂਜੀ ਦਾ ਪਾਇਆ ਤਾਂ ਦੁੱਧ ਉਸ ਤੋਂ ਵੱਧ ਵੀ ਇਸੇ ਤਰ੍ਹਾਂ ਯਾਨੀ ਕਿ ਸੂਜੀ ਤੋਂ ਦੁੱਧ ਥੋੜ੍ਹਾ ਜਿਹਾ ਵੱਧ ਰੱਖਣਾ। ਅਤੇ ਜਿਵੇਂ ਮਿਲਕ ਪਾਊਡਰ ਅਤੇ ਨਾਰੀਅਲ ਬੁਰਾਦਾ ਪਾਇਆ ਸੀਗਾ, ਉਹ ਆਪਾਂ ਟੇਸਟ ਅਨੁਸਾਰ ਹੀ ਪਾਉਣਾ। ਅਤੇ ਜੇ ਤੁਹਾਨੂੰ ਪਸੰਦ ਆ ਤੁਸੀਂ ਪਾ ਲਓ, ਅਗਰ ਤੁਹਾਨੂੰ ਨਹੀਂ ਪਸੰਦ ਤਾਂ ਤੁਸੀਂ ਸਕਿੱਪ ਵੀ ਕਰ ਸਕਦੇ ਹੋ। ਮਿਲਕ ਪਾਊਡਰ ਤਾਂ ਵੈਸੇ ਪਾ ਲਿਓ ਤੁਸੀਂ, ਅਤੇ ਨਾਰੀਅਲ ਬੂਰਾ ਜਿਹੜਾ ਤੁਸੀਂ ਉਹ ਸਕਿੱਪ ਕਰ ਸਕਦੇ ਹੋ। ਮਿਲਕ ਪਾਊਡਰ ਦੇ ਨਾਲ ਟੇਸਟ ਥੋੜ੍ਹਾ ਜਿਹਾ ਜ਼ਿਆਦਾ ਵਧੀਆ ਆਉਂਦਾ। ਲਓ ਜੀ, ਆਪਾਂ ਹੁਣ ਇਹਨੂੰ ਮੈਚ ਕਰਕੇ ਮੈਸ਼ ਕਰਕੇ ਚੰਗੀ ਤਰ੍ਹਾਂ ਤੇ ਰੱਖ ਲਿਆ। ਤੇ ਹੁਣ ਆਪਾਂ ਇਹਦੇ ਬਣਾਉਣੇ ਆ ਪੇੜੇ। ਵੈਸੇ ਤੁਸੀਂ ਇਸ ਤਰ੍ਹਾਂ ਵੀ ਇਹਨੂੰ ਗੋਲ ਕਰਕੇ ਬਣਾ ਸਕਦੇ ਹੋ, ਯਾਨੀ ਕਿ ਇਹਦਾ ਇੱਕ ਰੋਲ ਬਣਾ ਕੇ ਤੇ ਤੁਸੀਂ ਇਸ ਤਰ੍ਹਾਂ ਪੀਸ ਕੱਟ ਕੇ ਲੋਈਆਂ ਲਾ ਕੇ ਤੇ ਬਣਾ ਸਕਦੇ ਹੋ। ਪਰ ਆਪਾਂ ਹਥੇਲੀ ਦੀ ਮਦਦ ਦੇ ਨਾਲ ਤੁਸੀਂ ਕਰਨਾ ਹੈ, ਯਾਨੀ ਕਿ ਜੇ ਹਥੇਲੀ ਦੇ ਵਿੱਚ ਰੱਖ ਦੋਨਾਂ ਹਥੇਲੀਆਂ ਦੇ ਨਾਲ ਇਸ ਤਰ੍ਹਾਂ ਤੁਸੀਂ ਇਹਨੂੰ ਗੋਲ ਗੋਲ ਘੁਮਾ ਕੇ ਬਣਾਓਗੇ ਤਾਂ ਫਿਰ ਇਹ ਫਟਣਗੇ ਨਹੀਂ ਪੇੜੇ ਅਤੇ ਬਹੁਤ ਵਧੀਆ ਪੇੜੇ ਬਣ ਕੇ ਤਿਆਰ ਹੋਣਗੇ। ਜੇ ਜਿਸ ਤਰ੍ਹਾਂ ਆਪਾਂ ਰੋਟੀ ਬਣਾਉਣ ਵਾਸਤੇ ਆ ਪੇੜਾ ਕਰਦੇ ਹਾਂ ਆਟੇ ਦਾ, ਉਸ ਤਰੀਕੇ ਦੇ ਨਾਲ ਨਹੀਂ ਪੇੜਾ ਕਰਨਾ ਹੈਗਾ। ਇਹਨੂੰ ਹਥੇਲੀਆਂ ਦੇ ਵਿਚਾਲੇ ਇਸ ਤਰ੍ਹਾਂ ਹਥੇਲੀਆਂ ਦੇ ਨਾਲ ਇਸ ਤਰ੍ਹਾਂ ਘੁਮਾਉਣਾ ਅਤੇ ਫਿਰ ਇਹ ਜਿਹੜੇ ਸੈਂ ਸਾਈਡਾਂ ਤੋਂ ਜਿਵੇਂ ਫਟਦੇ ਨਹੀਂ ਹੈਗੇ ਪੇੜੇ। ਅਤੇ ਕਿਉਂਕਿ ਜੇ ਆਪਾਂ ਬਣਾਉਣ ਤੋਂ ਲੱਗੇ ਫਟ ਗਏ ਤਾਂ ਫਿਰ ਵਿੱਚ ਤਾਂ ਇਹ ਬਿਲਕੁਲ ਫਟਣਗੇ। ਚਲੋ ਜੀ, ਹੁਣ ਇਸੇ ਤਰੀਕੇ ਦੇ ਨਾਲ ਹੀ ਆਪਾਂ ਸਾਰੇ ਜਿਹੜੇ ਇਹ ਪੇੜੇ ਬਣਾ ਲੈਂਦੇ ਹਾਂ। ਇਸ ਤਰ੍ਹਾਂ ਗੋਲ ਪੇੜੇ ਬਣਾ ਕੇ ਉੱਪਰੋਂ ਇਹਨੂੰ ਥੋੜ੍ਹਾ ਜਿਹਾ ਆਪਾਂ ਦਬਾਤਾ ਸੀਗਾ ਕਿ ਜ਼ਿਆਦਾ ਗੋਲ ਵੀ ਨਹੀਂ ਰਹੇ।
ਉਹ ਬੰਦਾ ਨਾ ਪੇੜਾ ਇਹਦੇ ਵਿਚਾਲੇ ਬਦਾਮ ਲਾ ਦਿੰਦਾ।
ਹਾਂਜੀ, ਲੋ ਜੀ, ਆਪਣੇ ਜਿਹੜੇ ਪੇੜੇ ਆ ਉਹ ਬਣ ਕੇ ਹੋ ਗਏ ਸੀ ਤਿਆਰ ਤੇ ਹੁਣ ਆਪਾਂ ਕੜਾਈ ਦੇ ਵਿੱਚ ਪਾ ਲਿਆ ਤੇਲ। ਤੇਲ ਆਪਾਂ ਗਰਮ ਹੋ ਗਿਆ ਸੀਗਾ ਤੋਂ ਤੇ ਆਪਾਂ ਹੁਣ ਇਹਦੇ ਵਿੱਚ ਪੇੜੇ ਪਾ ਦਿੰਨੇ ਆ। ਤੇ ਇੱਥੇ ਮੈਨੂੰ ਲੱਗ ਰਿਹਾ ਸੀ ਵੀ ਤੇਲ, ਸੌਰੀ, ਘਿਓ ਜਿਹੜਾ ਘੱਟ ਹੈ ਤੇ ਮੈਂ ਘਿਓ ਵਿੱਚ ਹੋਰ ਪਾ ਰਹੀ ਸੀ ਥੋੜਾ। ਤੇ ਤੁਸੀਂ ਰਿਫਾਈਂਡ ਵੀ ਪਾ ਸਕਦੇ ਹੋ, ਜੇ ਤੁਹਾਨੂੰ ਰਿਫਾਈਂਡ ਪਸੰਦ ਆ ਤਾਂ ਤੁਸੀਂ ਰਿਫਾਈਂਡ ਪਾ ਸਕਦੇ ਹੋ, ਪਰ ਮੇਰੇ ਘਰ ਦੇ ਵਿੱਚ ਤਾਂ ਰਿਫਾਈਂਡ ਨਹੀਂ ਵਰਤਿਆ ਜਾਂਦਾ ਜੀ ਤੇ ਅਸੀਂ ਘਿਓ ਹੀ ਵਰਤਦੇ ਹਾਂ। ਜਿਵੇਂ ਸਬਜ਼ੀ ਵਗੈਰਾ ਨੂੰ ਤੜਕਾ ਲਾਉਣਾ ਹੋਵੇ ਤਾਂ ਸਰ੍ਹੋਂ ਦਾ ਤੇਲ, ਅਤੇ ਜਿਸ ਤਰ੍ਹਾਂ ਇੱਦਾਂ ਕੋਈ ਮਠਿਆਈ ਵਗੈਰਾ ਬਣਾਉਣੀ ਹੋਵੇ ਤਾਂ ਘਿਓ, ਉਹ ਥੋੜ੍ਹਾ ਤੁਹਾਡੀ ਮਰਜ਼ੀ ਹੈ ਜੀ, ਤੁਸੀਂ ਚਾਹੇ ਦੇਸੀ ਘਿਓ ਪਾ ਲਓ, ਚਾਹੇ ਡਾਲਡਾ ਪਾ ਲਓ। ਅਤੇ ਆਪਾਂ ਪਾ ਲਿਆ ਜੀ ਘਿਓ ਇੱਥੇ ਅਤੇ ਹੁਣ ਆਪਾਂ ਇਹਨਾਂ ਨੂੰ ਰੱਖ ਦਿੰਦੇ ਹਾਂ ਅਤੇ ਇਹਨਾਂ ਨੂੰ ਥੋੜ੍ਹਾ ਜਿਹਾ ਦੂਰ ਦੂਰ ਰੱਖਾਂਗੇ, ਕਿਉਂਕਿ ਜੇ ਆਪਾਂ ਨਾਲ ਜੋੜ ਜੋੜ ਕੇ ਰੱਖਤਾ ਤਾਂ ਫਿਰ ਇਹ ਆਪਸ ਵਿੱਚ ਜੁੜ ਜਾਣਗੇ ਅਤੇ ਫਿਰ ਜਦੋਂ ਆਪਾਂ ਇਹਨਾਂ ਨੂੰ ਪਲਟਾਂਗੇ ਤਾਂ ਫਿਰ ਇਹਨਾਂ ਦੀ ਸ਼ੇਪ ਜੀ ਜਿਹੜੀ ਆ ਉਹ ਖਰਾਬ ਹੋ ਜੂਗੀ। ਅਤੇ ਚਲੋ ਜੀ, ਹੁਣ ਆਪਾਂ ਇਹਨਾਂ ਨੂੰ ਹਾਂਜੀ ਹੁਣ ਆਪਾਂ ਇਹਨਾਂ ਨੂੰ ਭੁੰਨਦੇ ਹਾਂ ਇੱਥੇ, ਸੌਰੀ, ਤਲਦੇ ਹਾਂ। ਜਾਣੀ ਕਿ ਇੱਕ ਸਾਈਡ ਇਹਨਾਂ ਦੀ ਜਦੋਂ ਪੱਕ ਗਈ ਤਾਂ ਫਿਰ ਆਪਾਂ ਇਹਨਾਂ ਨੂੰ ਦੂਸਰੀ ਸਾਈਡ ਪਲਟਾ ਦਾਂਗੇ ਅਤੇ ਦੂਸਰਾ ਸਾਈਡ ਰੱਖ ਲਾਂਗੇ।
ਇੱਧਰਲੇ ਆ ਵੀ ਪਾਟੇ ਆ।
ਇੱਕ ਸਾਈਡ ਤੋਂ ਜਿਹੜਾ ਬਰਾਊਨ ਜਿਹਾ ਹੋ ਜਾਊਗਾ, ਗੋਲਡਨ ਬਰਾਊਨ ਹੋਣ 'ਤੇ ਆਪਾਂ ਹੁਣ ਇਹਨਾਂ ਦੀ ਚੇਂਜ ਕਰਦੇ ਸੀਗਾ ਦੂਸਰੀ ਸਾਈਡ।
ਇਹ ਤਾਂ ਹੈ।
ਅਤੇ ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨਦੇ ਹਾਂ ਅਤੇ ਤਲਦੇ ਹਾਂ, ਸੋਰੀ, ਅਤੇ ਉਸ ਤੋਂ ਬਾਅਦ ਫਿਰ ਆਪਾਂ ਕੱਢਾਂਗੇ। ਅਤੇ ਆਪਾਂ ਉਹ ਕੱਢ ਕੇ ਹੁਣ ਜਿਹੜੇ ਉਹ ਬਣ ਗਏ ਸੀਗੇ ਅਤੇ ਆਪਾਂ ਹੁਣ ਉਹ ਵਾਲੇ ਪੇੜੇ ਜਿਹੜੇ ਕੱਢ ਕੇ ਆਪਾਂ ਚਾਸ਼ਨੀ ਦੇ ਵਿੱਚ ਪਾ ਦਿੱਤੇ ਨੇ ਅਤੇ ਜਿਹੜੇ ਰਹਿ ਗਏ ਸੀ ਹੁਣ ਆਪਾਂ ਉਹ ਵੀ ਤਲ ਲੈਂਦੇ ਹਾਂ ਇੱਥੇ। ਅਤੇ ਹਾਂਜੀ, ਜਦ ਤੱਕ ਆਪਣੇ ਪੇੜੇ ਪੱਕ ਰਹੇ ਆ ਅਤੇ ਤੁਹਾਨੂੰ ਇੱਕ ਰਿਕੁਐਸਟ ਹੈ ਜੀ, ਜੇਕਰ ਤੁਸੀਂ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗਦੀ ਹੁੰਦੀ ਹੈ ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ।
ਹਾਂਜੀ, ਤੇ ਬਾਕੀ ਤੁਸੀਂ ਵੀ ਇਹ ਜਿਹੜੀ ਸੂਜੀ ਦੀ ਮਠਿਆਈ ਆ ਘਰੇ ਬਣਾ ਕੇ ਤੇ ਆਪਣੇ ਬੱਚਿਆਂ ਨੂੰ ਖਵਾਇਓ ਤੇ ਬਹੁਤ ਹੀ ਟੇਸਟੀ ਬਣੂਗੀ। ਤੇ ਦਸ ਮਿੰਟ ਲੱਗਦੇ ਨੇ ਸਾਰੇ, ਦਸ ਮਿੰਟਾਂ ਦੇ ਵਿੱਚ ਇਹ ਬਣ ਕੇ ਮਠਿਆਈ ਜਿਹੜੀ ਆ ਤਿਆਰ ਹੋ ਜਾਂਦੀ ਹੈ। ਤੇ ਇਹਦਾ ਜਿਹੜਾ ਸਵਾਦ ਆ ਬਿਲਕੁਲ ਗੁਲਾਬ ਜਾਮਨ ਦੀ ਤਰ੍ਹਾਂ ਆਉਂਦਾ, ਤੇ ਪਰ ਗੁਲਾਬ ਜਾਮਨ ਨਾਲੋਂ ਘੱਟ ਟਾਈਮ ਲੈਂਦੀ ਹੈ ਇਹ। ਤੇ ਤੁਸੀਂ ਵੀ ਬਣਾ ਕੇ ਦੇਖੋ ਜੀ ਸੂਜੀ ਦੀ ਇਹ ਮਠਿਆਈ। ਹਾਂਜੀ, ਲਓ ਜੀ, ਇਹ ਵਾਲੇ ਜਿਹੜੇ ਸੂਜੀ ਦੇ ਪੇੜੇ ਆ ਗੋਲਡਨ ਬਰਾਊਨ ਹੋ ਚੁੱਕੇ ਸੀਗੇ। ਹੁਣ ਆਪਾਂ ਇਹਨਾਂ ਨੂੰ ਪਲੇਟ ਦੇ ਵਿੱਚ ਕੱਢ ਲੈਂਦੇ ਆ ਤੇ ਇਹਨੂੰ ਵੀ ਆਪਾਂ ਚਾਸ਼ਨੀ ਦੇ ਵਿੱਚ ਪਾ ਦਾਂਗੇ। ਤੇ ਚਾਸ਼ਨੀ ਆਪਾਂ ਉਸੇ ਤਰ੍ਹਾਂ ਹੀ ਤਿਆਰ ਕਰਨੀ ਆ ਜਿਸ ਤਰ੍ਹਾਂ ਆਪਾਂ ਗੁਲਾਬ ਜਾਮਨ ਦੀ ਜਿਹੜੀ ਚਾਸ਼ਨੀ ਆ ਤਿਆਰ ਕਰਦੇ ਆ। ਤੇ ਮੈਂ ਚਾਸ਼ਨੀ ਇਸ ਕਰਕੇ ਨਹੀਂ ਦਿਖਾਈ ਕਿਉਂਕਿ ਇਹ ਮੇਰੇ ਕੋਲ ਪਹਿਲਾਂ ਦੀ ਬਣੀ ਪਈ ਸੀਗੀ, ਕਿਉਂਕਿ ਮੈਂ ਇੱਕ ਦਿਨ ਪਹਿਲਾਂ ਕੁਝ ਹੋਰ ਬਣਾਈ ਸੀਗੀ ਚੀਜ਼ ਤੇ ਚਾਸ਼ਨੀ ਪਈ ਸੀਗੀ, ਤੇ ਮੇਰੇ ਅੱਜ ਉਹੀ ਚਾਸ਼ਨੀ ਜਿਹੜੀ ਕੰਮ ਆ ਗਈ, ਸਿਰਫ ਮੈਂ ਇਹਨੂੰ ਗਰਮ ਹੀ ਕੀਤਾ ਇੱਕ ਨੋਰਮਲ। ਤੇ ਲਓ ਜੀ, ਹੁਣ ਆਪਾਂ ਇਹਨੂੰ ਵੀ ਚਾਸ਼ਨੀ ਦੇ ਵਿੱਚ ਪਾ ਦਿੰਨੇ ਆ। ਤੇ ਜਦੋਂ ਆਪਾਂ ਇਹਨਾਂ ਨੂੰ ਚਾਸ਼ਨੀ ਦੇ ਵਿੱਚ ਪਾਵਾਂਗੇ ਤਾਂ ਚਾਸ਼ਨੀ ਦੇ ਵਿੱਚ ਜਾ ਕੇ ਥੋੜ੍ਹੇ ਜਿਹੇ ਇਹਨਾਂ ਦਾ ਜਾਣੀ ਕਿ ਭਾਰੀ ਹੋ ਜਾਣਗੇ, ਕਿਉਂਕਿ ਜਦੋਂ ਚਾਸ਼ਨੀ ਅੰਦਰ ਤੱਕ ਗਈ ਚਲੀ ਤੇ ਜਦੋਂ ਉਸ ਤੋਂ ਬਾਅਦ ਆਪਾਂ ਜਦੋਂ ਇਹਨੂੰ ਚੱਕਾਂਗੇ ਤਾਂ ਇਹ ਭਾਰੀ ਹੋ ਜਾਣਗੇ। ਆਪਾਂ ਨੂੰ ਫਿਰ ਪਤਾ ਲੱਗ ਜੂਗਾ ਕਿ ਹਾਂਜੀ ਜਿਹੜੀ ਚਾਸ਼ਨੀ ਹੈ ਉਹ ਅੰਦਰ ਤੱਕ ਗਈ ਚਲੀ। ਤੇ ਇਹ ਮਿੱਠੇ ਵੀ ਹੋ ਗਏ ਤੇ ਇਹ ਜਿਹੜੇ ਸਪੰਜੀ ਜਿਹੇ ਵੀ ਹੋ ਗਏ। ਤੇ ਹੁਣ ਆਪਾਂ ਇਹਨਾਂ ਨੂੰ ਕੱਢ ਲੈਂਦੇ ਹਾਂ ਤੇ ਜਿਹੜੇ ਦੂਸਰੇ ਸੀ ਉਹ ਆਪਾਂ ਇਹਦੇ ਵਿੱਚ ਪਾ ਦਿੰਨੇ ਹਾਂ। ਤੇ ਹਾਂਜੀ, ਲਓ ਜੀ, ਜਿਹੜੇ ਦੂਸਰੇ ਸੀਗੇ ਤੇ ਉਹ ਵੀ ਆਪਾਂ ਵਿੱਚ ਪਾ ਲਏ ਸੀਗੇ, ਸੌਰੀ ਕੱਢ ਲਏ ਸੀ ਚਾਸ਼ਨੀ ਦੇ ਵਿੱਚੋਂ। ਤੇ ਇਸ ਦੇ ਨਾਲ ਹੀ ਹੁਣ ਆਪਾਂ ਕੋਲ ਹੈਗਾ ਸੀਗਾ ਜੀ ਨਾਰੀਅਲ ਦਾ ਬੂਰਾ, ਤੇ ਇਹ ਆਪਾਂ ਉੱਪਰ ਪਾ ਦਿੰਨੇ ਆ ਸਜਾਵਟ ਵਾਸਤੇ। ਬਾਕੀ ਤੁਹਾਡੇ ਕੋਲੇ ਹੋਰ ਕੋਈ ਵੀ ਡਰਾਈ ਫਰੂਟ ਹੈ ਤਾਂ ਤੁਸੀਂ ਉਹ ਪਾ ਸਕਦੇ ਹੋ, ਪਰ ਮੇਰੇ ਕੋਲੇ ਸਿਰਫ ਇਹ ਚੀਜ਼ ਇੱਕ ਚੀਜ਼ ਹੀ ਸੀ ਘਰ, ਤੇ ਆਪਾਂ ਇਹਦੇ ਨਾਲ ਹੀ ਇਹਨੂੰ ਸਜਾ ਲਈ ਪਲੇਟ ਆਪਣੀ। ਤੇ ਦੇਖੋ ਜੀ, ਇਹਦੇ ਨਾਲ ਟੇਸਟ ਵੀ ਵਧੀਆ ਆਊਗਾ ਤੇ ਸਜਾਵਟ ਵੀ ਬਹੁਤ ਸੋਹਣੀ ਹੋਈ ਹੈ, ਬਹੁਤ ਵਧੀਆ ਸਪੰਜੀ ਬਣ ਕੇ ਤਿਆਰ ਹੋਈ ਹੈ।
ਤੇ ਚਲੋ ਜੀ, ਤੁਸੀਂ ਵੀ ਟਰਾਈ ਕਰਿਓ ਜ਼ਰੂਰ ਆਪਣੇ ਘਰ ਦੇ ਵਿੱਚ। ਤੇ ਆਪਾਂ ਵੀ ਅੱਜ ਦੀ ਵੀਡੀਓ ਦੇ ਐਂਡ ਇੱਥੇ ਕਰਦੇ ਹਾਂ ਜੀ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਸੋਹਣੀ ਜਿਹੀ ਵੀਡੀਓ ਦੇ ਨਾਲ। ਤੇ ਹਾਂਜੀ, ਪਲੀਜ਼ ਤੁਹਾਨੂੰ ਰਿਕੁਐਸਟ ਹੈ, ਜੇਕਰ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।